ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀਰੇ ਵਾਲੇ ਆਲੂ। ਉਹਦੇ ਵਾਸਤੇ ਜੀ ਅਸੀਂ ਅੱਧਾ ਕਿਲੋ ਆਲੂ ਲਏ ਆ, ਉਹਨਾਂ ਨੂੰ ਅਸੀਂ 80% ਤੱਕ ਉਬਾਲ ਕੇ ਰੱਖ ਲਿਆ। ਹੁਣ ਅਸੀਂ ਇਹਨਾਂ ਨੂੰ ਕੱਟਾਂਗੇ ਜੀ। ਅਸੀਂ ਇਦਾਂ ਚਾਰ ਚਾਰ ਪੀਸ ਕਰ ਲਵਾਂਗੇ ਜੀ ਇਹਨਾਂ ਦੇ। ਇਦਾਂ ਹੀ ਅਸੀਂ ਸਾਰੇ ਕੱਟ ਕੇ ਤਿਆਰ ਕਰ ਲਵਾਂਗੇ। ਆਲੂ ਅਸੀਂ ਸਾਰੇ ਕੱਟ ਲਏ ਜੀ। ਅਸੀਂ ਦੋ ਹਰੀਆਂ ਮਿਰਚਾਂ ਕੱਟ ਲਈਆਂ ਜੀ। ਜੇ ਤੁਸੀਂ ਅਦਰਕ ਲਸਣ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਹੋ, ਉੱਦਾਂ ਜੀਰੇ ਵਾਲੇ ਆਲੂ ਬਣਾਉਣੇ ਹੋਣ ਤਾਂ ਇਹਨਾਂ 'ਚ ਘੱਟ ਪੈਂਦਾ ਜੀ, ਅਸੀਂ ਨਹੀਂ ਪਾਵਾਂਗੇ। ਅਸੀਂ ਇੱਕ ਕੌਲੀ ਦੇ ਵਿੱਚ ਸਾਰੇ ਮਸਾਲੇ ਰਲਾ ਕੇ ਰੱਖ ਲਵਾਂਗੇ ਜੀ। ਇੱਕ ਚਮਚਾ ਧਨੀਆ ਪਾਊਡਰ ਦਾ ਪਾਵਾਂਗੇ। ਇੱਕ ਚਮਚਾ ਗਰਮ ਮਸਾਲੇ ਦਾ ਪਾਵਾਂਗੇ ਜੀ। ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਪਾਵਾਂਗੇ ਜੀ। ਹਲਦੀ ਪਾਊਡਰ ਪਾਵਾਂਗੇ। ਅਸੀਂ ਇਹਨੂੰ ਘੋਲ ਕੇ ਰੱਖ ਲਵਾਂਗੇ ਜੀ ਮਸਾਲਿਆਂ ਨੂੰ। ਪਾਣੀ ਪਾਤਾ ਜੀ ਇਹਦੇ ਵਿੱਚ। ਇਹਨੂੰ ਅਸੀਂ ਇਦਾਂ ਘੋਲ ਕੇ ਰੱਖ ਲਵਾਂਗੇ ਜੀ। ਜੇ ਅਸੀਂ ਸਿੱਧੇ ਪਾਏ ਨਾ ਇਹ, ਤੇ ਇਹ ਸੜ ਜਾਣੇ ਆ ਤੇਲ ਦੇ ਵਿੱਚ, ਤਾਂ ਕਰਕੇ ਅਸੀਂ ਘੋਲ ਲਏ ਆ ਇਹ ਸਾਰੇ, ਫਿਰ ਪਾ ਦੇਵਾਂਗੇ ਵਿੱਚ। ਗੈਸ ਅਸੀਂ ਚਲਾਤੀ ਜੀ। ਅਸੀਂ ਪੈਨ ਦੇ ਵਿੱਚ ਤੇਲ ਪਾਵਾਂਗੇ। ਬਸ ਇੰਨਾ ਕੁ ਪਾਵਾਂਗੇ ਜੀ। ਅਸੀਂ ਓਲਿਵ ਆਇਲ ਵਰਤਿਆ ਜੀ, ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਆ। ਹੁਣ ਤੇਲ ਅਸੀਂ ਗਰਮ ਹੋ ਲੈਣ ਦੇਵਾਂਗੇ, ਫਿਰ ਇਹਦੇ ਵਿੱਚ ਜੀਰਾ ਪਾਵਾਂਗੇ ਜੀ। ਤੇਲ ਸਾਡਾ ਗਰਮ ਹੋ ਗਿਆ ਜੀ, ਹੁਣ ਅਸੀਂ ਜੀਰਾ ਪਾਵਾਂਗੇ। ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ ਜੀ। ਜੀਰਾ ਸਾਡਾ ਹੋ ਗਿਆ ਜੀ। ਇਹਦੇ ਵਿੱਚ ਅਸੀਂ ਹਰੀ ਮਿਰਚ ਪਾ ਦੇਵਾਂਗੇ, ਉਹ ਵੀ ਥੋੜ੍ਹੀ ਜਿਹੀ ਭੁੱਜ ਜਾਵੇ ਵਿੱਚ। ਗੈਸ ਅਸੀਂ ਮੀਡੀਅਮ ਤੇ ਰੱਖਾਂਗੇ ਜੀ। ਜੀਰਾ ਤੇ ਹਰੀ ਮਿਰਚ ਭੁੱਜ ਗਈ ਜੀ। ਹੁਣ ਅਸੀਂ ਇਹਦੇ ਵਿੱਚ ਗਿੱਲੇ ਮਸਾਲੇ ਪਾ ਦੇਵਾਂਗੇ ਜੀ, ਜਿਹੜੇ ਭੇਤੇ ਵਾ।
ਮਿੰਟ ਕੁ ਇਹਨਾਂ ਨੂੰ ਭੁੰਨਾਂਗੇ ਜੀ। ਮਸਾਲੇ ਸਾਡੇ ਭੁੱਜ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਨਾ ਆਲੂ ਪਾ ਦੇਵਾਂਗੇ। ਇੱਦਾਂ ਪੋਲੇ ਪੋਲੇ ਹੀ ਰਲਾਉਣੇ ਆ ਜੀ ਇਹ। ਮਸਾਲੇ ਅਸੀਂ ਪਾਤੇ ਜੀ, ਹੁਣ ਅਸੀਂ ਲੂਣ ਵੀ ਪਾ ਦਿੰਨੇ ਆ। ਲੂਣ ਅਸੀਂ ਸਵਾਦ ਅਨੁਸਾਰ ਪਾਵਾਂਗੇ ਜੀ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਬਸ ਇੱਦਾਂ ਪੋਲੇ ਪੋਲੇ ਹੀ ਰਲਾਉਣੇ ਆ ਜੀ ਇਹ, ਕਿਉਂਕਿ ਇਹ ਤਾਂ ਪਹਿਲੇ ਅਸੀਂ ਉਬਾਲੇ ਆ। ਆਲੂ ਸਾਰਿਆਂ ਦੇ ਫੇਵਰੇਟ ਹੁੰਦੇ ਆ ਜੀ। ਜਿੱਦਾਂ ਹੁਣ ਇੰਨੀ ਗਰਮੀ ਆ, ਇਹ ਵਿੱਚ 10 ਮਿੰਟ ਦੇ ਵਿੱਚ ਬਣ ਕੇ ਸਬਜ਼ੀ ਤਿਆਰ ਹੋ ਜਾਂਦੀ ਆ। ਇਹਨੂੰ ਤੁਸੀਂ ਟਿਫਨ 'ਚ ਪਾਉਣ ਨੂੰ ਬਣਾ ਲਓ, ਉੱਦਾਂ ਖਾਣੇ ਨੂੰ ਬਣਾ ਲਓ, ਬਹੁਤ ਸਵਾਦ ਲੱਗਦੀ ਆ ਆਲੂਆਂ ਦੀ ਸਬਜ਼ੀ। ਹੁਣ ਅਸੀਂ ਇਹਨੂੰ 2 ਕੁ ਮਿੰਟ ਲਈ ਢੱਕ ਦੇਵਾਂਗੇ ਜੀ, ਤਾਂ ਕਿ ਮਸਾਲਿਆਂ ਦਾ ਸਾਰਾ ਫਲੇਵਰ ਆਲੂਆਂ ਦੇ ਵਿੱਚ ਆ ਜਾਊਗਾ। 2-2.5 ਮਿੰਟ ਹੋ ਗਏ ਜੀ ਇਹਨਾਂ ਨੂੰ ਹੁੰਦਿਆਂ ਨੂੰ। ਬਸ ਹੁਣ ਇਹ ਹੋ ਗਏ ਆ, ਬਣ ਕੇ ਤਿਆਰ ਆ ਸਬਜ਼ੀ। ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਜੀ ਅਸੀਂ ਅੰਬਚੂਰਨ ਪਾਊਡਰ ਪਾਵਾਂਗੇ। ਆਲੂਆਂ ਦੇ ਵਿੱਚ ਨਾ ਖੱਟਾ ਖੱਟਾ ਟੇਸਟ ਆਉਂਦਾ ਜੀ, ਫਿਰ ਬਹੁਤ ਸਵਾਦ ਲੱਗਦੇ ਆ ਇਹ। ਅਸੀਂ ਇਹਨੂੰ ਰਲਾ ਦੇਵਾਂਗੇ। 1 ਮਿੰਟ ਲਈ ਫੇਰ ਢੱਕ ਦੇਵਾਂਗੇ ਜੀ ਇਹਨੂੰ। ਅਮਚੂਰਨ ਪਾਊਡਰ ਦਾ ਫਲੇਵਰ ਸਾਰਾ ਵਿੱਚ ਆ ਜਾਊਗਾ। ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਆਲੂ ਬਣ ਕੇ ਤਿਆਰ ਹੋਏ ਆ ਜੀ ਜੀਰੇ ਵਾਲੇ। ਗੈਸ ਅਸੀਂ ਬੰਦ ਕਰ ਦਿੱਤੀ ਆ।
ਜੀਰੇ ਵਾਲੇ ਆਲੂ ਮਸਾਲੇਦਾਰ ਬਣ ਕੇ ਤਿਆਰ ਆ ਜੀ। ਅਸੀਂ ਬੜੇ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਏ ਆ, ਅਸੀਂ ਟੇਸਟ ਕੀਤੇ ਆ, ਬਹੁਤ ਸਵਾਦ ਬਣੇ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਜੀਰੇ ਵਾਲੇ ਆਲੂ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਜੀ। ਜੇ ਤੁਸੀਂ ਪਹਿਲੀ ਵਾਰੀ ਚੈਨਲ ਦੇਖਦੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। Thank you.